ਕਿੱਦਾਂ ਇਹ ਸਾਰਾ?
ਹੋਇਆ ਨੀ ਵੀਰ ਜੀ, ਇਹ ਨਾ ਇੱਥੇ ਖਾਦ ਡਏ ਖਿਲਾਰਨਾ, ਖਾਦ ਖਿਲਾਰਦੇ ਮੁੜ ਕੇ ਕਿਤੇ ਵੜ ਗਏ ਆ ਨਹਾਉਣ। ਉਹ ਜਿਹੜਾ ਹੁੰਦੀ ਨਾ ਪੌੜੀ ਜੀ, ਉਹਦੇ ਤੋਂ ਹੱਥ ਛੁੱਟ ਗਿਆ ਇਹਨਾਂ ਦਾ, ਸਰਪੰਚ ਦਾ। ਮੁੜ ਕੇ ਇਹਦੇ ਜਿਹੜੇ ਦੋ ਬੰਦੇ ਸੀ ਨਾ, ਉਹ ਪਿੱਛੇ ਉਹਨੂੰ ਛਡਾਉਣ ਦੂਜਾ ਬਚਾਉਣ ਲੱਗੇ ਆ, ਦੋਵਾਂ ਨੇ ਛਾਲਾਂ ਮਾਰਤੀਆਂ ਕੱਪੜਿਆਂ ਸਣੇ, ਉਹ ਦੋ ਲੱਭ ਗਏ ਆ। ਤੇ ਇੱਕ ਨੇ ਫੇਰ ਬਾਅਦ ਚ ਮਾਰੀ ਆ। ਇਹ ਸਰਪੰਚ ਨੂੰ ਫੜਨ ਲੱਗਿਆ ਤੇ ਸਰਪੰਚ ਮੁੜ ਕੇ ਉਹ ਵੀ ਜਿਹੜਾ ਤਿੰਨ ਡੁੱਬ ਗਿਆ ਤੇ ਇੱਕ ਜਣੇ ਨੂੰ ਉਹ ਅੱਗੋਂ ਜਾ ਕੇ ਕੱਢ ਲਿਆ। ਤੇ ਇੱਦਾਂ ਵਿਚਾਰੇ ਉਹ ਦੋਵਾਂ ਦੀਆਂ ਲੱਗ ਪਈਆਂ ਤੇ ਉਹ ਨਹੀਂ ਲੱਭਣ ਡਿਆ ਜੇ, ਸਰਪੰਚ ਨਹੀਂ ਲੱਭਣ ਡਿਆ। ਹਾਂਜੀ।
ਪਰਿਵਾਰ ਵਾਸਤੇ ਤੇ ਇਸ ਘੜੀ ਜਿਹੜੀ ਹੈ ਬੜੀ
ਬਹੁਤ ਬਹੁਤ ਔਖੀ ਪਰਿਵਾਰ ਸਾਡੇ ਵਾਸਤੇ ਬਹੁਤ ਔਖੀ ਨਾ, ਪਰਿਵਾਰ ਅਸੀਂ ਪਰਿਵਾਰ ਦੇ ਮੈਂਬਰ ਹੀ ਹਾਂ। ਪਰਿਵਾਰ ਵਾਸਤੇ ਨਹੀਂ, ਸਾਰੇ ਇਲਾਕੇ ਵਾ ਦੋਵਾਂ ਤਿੰਨਾਂ ਪਿੰਡਾਂ ਦੇ ਪੁੱਛੋ ਸਾਰਿਆਂ ਨੂੰ, ਇਹ ਗਰੀਬ ਗੁਰਬੇ ਦਾ ਕੋਈ ਪੈਸਾ ਧੇਲਾ ਲੈਣ ਜਾਂਦਾ ਸੀ ਤੇ ਨਾ ਨੀ ਬੜੀਆਂ ਕੁੜੀਆਂ ਦੇ ਵਿਆਹ ਕੀਤੇ ਨਾਲ। ਬਹੁਤ ਵਧੀਆ ਇਨਸਾਨ ਨੇ, ਬਹੁਤ ਮਾੜੀ ਗੱਲ ਹੋਈ ਆ। ਕਦੇ ਕੋਈ ਗੱਲ ਹੀ ਨਹੀਂ ਸੀ ਤੇ ਆਪਣੀ ਬੰਬੀ ਤੇ ਨਹਾਉਣ ਡਏ ਆ ਤੇ ਕਰਦਿਆਂ ਕਰਦਿਆਂ ਕੁਦਰਤ ਜਦੋਂ ਕਰਾਉਂਦੀ ਆ ਨਾ, ਉਹਨਾਂ ਦੋਵਾਂ ਦੇ ਕੱਪੜੇ ਵੀ ਲੱਭ ਗਏ, ਪਰਨਾ ਵੀ ਲੱਭ ਗਿਆ ਇਹਦਾ ਸਰਪੰਚ ਦਾ, ਉਹਦੇ ਹੱਥ 'ਚ ਵਿਚਾਰੇ ਦੇ, ਜਿਹੜਾ ਮਰਿਆ ਨਾ ਇਹਦਾ ਬੰਦਾ, ਉਹਦੇ ਹੱਥ 'ਚ ਉੱਦਾਂ ਹੀ ਪਰਨਾ ਫੜਿਆ।
ਉਹ ਆਪਣੇ ਵੱਲੋਂ ਜਦੋਂ ਬਚਾਇਆ ਤੇ ਆਪਣੇ ਨੂੰ ਹੱਥ ਪਰਨਾ ਆਇਆ ਤੇ ਪਰਨੇ।
ਹਾਂ ਹਾਂ, ਤੇ ਉੱਦਾਂ ਹੀ ਹੱਥ ਘੁੱਟਿਆ, ਹੱਥ ਪਰਨਾ ਉਹਦੇ ਵਿੱਚ ਪਿਆ। ਤੇ ਇਹਦਾ ਨਾਂ ਸੀ ਰਣਬੀਰ ਸਿੰਘ ਰਾਣਾ, ਇੱਕ ਦਾ ਨਾਂ ਮੁਖਤਾਰ ਸਿੰਘ, ਇੱਕ ਦਾ ਨਾਮ ਉਹ ਕੀ ਸੀ?
ਇੱਕ ਦਾ ਹੈਗਾ ਸੀ ਮੁਖਤਾਰ ਸਿੰਘ, ਇੱਕ ਦੂਜਾ ਸੀ
ਹਾਂ, ਮੁਖਤਾਰ ਸਿੰਘ ਤੇ ਇੱਕ ਦਾ ਨਾਂ ਹੋਰ ਸੁਲੱਖਣ ਸਿੰਘ। ਹਾਂ, ਇਹ ਤਿੰਨੇ ਜਣੇ ਹੈਗੇ। ਅਸੀਂ ਤਾਂ ਮੀਰਾਂ ਕੋਟੋਂ ਹਾਂ।
ਪਰਿਵਾਰ ਚ ਕੌਣ ਕੌਣ ਹੈ ਰਣਬੀਰ ਸਿੰਘ ਰਾਣਾ?
ਪਰਿਵਾਰ 'ਚ ਇਹਨਾਂ ਦਾ ਇੱਕ ਬੇਟਾ ਆ, ਇੱਕ ਇਹਨਾਂ ਦੀ ਵਾਈਫ ਆ, ਬਾਕੀ ਉੱਦਾਂ ਚਾਰ ਪੰਜ ਭਰਾ ਆ, ਆਪ ਸਰਪੰਚ ਆ ਮੌਜੂਦਾ।
ਪੂਰੇ ਪਿੰਡ ਵਾਸਤੇ ਇਲਾਕੇ ਚ ਕਹਿੰਦੇ ਪੂਰਾ ਸੋਗ ਜਿਹਾ ਲੋਕਾਂ ਦੇ ਮਨਾਂ ਦੇ ਵਿੱਚ
ਬਹੁਤ ਬਹੁਤ ਹੁਣ ਇੱਥੇ ਤਾਂ ਦੋ ਪਿੰਡ ਇਕੱਠੇ ਹੋਏ ਆ ਤੇ ਸਾਰੇ ਇਹਦੇ ਬਹੁਤ ਤੁਹਾਨੂੰ ਦੱਸਿਆ ਵੀ ਕਿਸੇ ਵੀ ਬੰਦੇ ਨੂੰ ਉਹਨੇ ਮੋੜਨਾ ਨਹੀਂ, ਐਡਾ ਬੰਦਾ ਸ਼ਰੀਫ ਸੀ।
10 ਪਿੰਡ ਇਕੱਠੇ ਹੋਏ ਹਿਸਾਬ ਨਾਲ।
ਆਹ ਦੂਜਾ ਕਰਦਾ ਸੀ ਨਾ ਕੰਮ ਇਹਦਾ, ਦੂਜੇ ਦਾ ਫਾਈਨੈਂਸ ਦਾ ਕੰਮ ਕਰਦਾ ਸੀ।
ਫਾਈਨੈਂਸ ਦਾ ਕੰਮ।
ਬਹੁਤ ਕਾਰੋਬਾਰ ਵਧੀਆ ਸੀ, ਬਹੁਤ ਵਧੀਆ ਜੁਗਾੜ ਤੇ ਬਹੁਤ ਭਲੇ ਮਾਨਸ ਇਨਸਾਨ ਹੈ।
ਪਤਾ ਲੱਗਾ ਕਿੱਦਾਂ ਲੋਕ ਵੀ ਇਕੱਠੇ ਹੋਏ ਨੇ, ਵੱਖ-ਵੱਖ ਪਿੰਡਾਂ ਤੋਂ ਆਏ, ਕਿੱਦਾਂ ਦਾ ਇੱਕ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ ਪੂਰਾ ਸਾਰੇ ਇਲਾਕੇ 'ਚ ਹੀ?
ਮਾਹੌਲ ਤੇ ਬੜਾ ਮਾੜਾ ਬਣਿਆ, ਕਿਉਂਕਿ ਬੰਦਾ ਬਹੁਤ ਹੀਰਾ ਹੈ। ਮੈਂ ਖੁਦ ਹੀ 12 ਸਾਲ ਕੰਮ ਕੀਤਾ ਇਹਨਾਂ ਨਾਲ, ਸਭ ਤੋਂ ਪਹਿਲਾਂ ਮੈਂ ਕੰਮ ਸ਼ੁਰੂ ਕੀਤਾ ਇਹਨਾਂ ਨਾਲ, ਭਾਈ ਇਹਨਾਂ ਨਾਲ। ਐਡਾ ਹੀਰਾ ਬੰਦਾ, ਕੋਈ ਕਹਿਣ ਵਾਲੀ ਗੱਲ ਨਹੀਂ ਆ। ਮੈਨੂੰ 2 ਕੁ ਸਾਲ ਹੋਏ ਹਟਿਆ ਇਹਨਾਂ ਨਾਲ। ਕੋਈ ਵੀ ਬੰਦਾ ਚੱਲ ਜੇ ਪਿੰਡੋਂ ਬਾਹਰੋਂ, ਕਦੀ ਨਾ ਹੀ ਨਹੀਂ ਕੀਤੀ, ਪੈਸੇ ਪੂਸੇ ਦੀ ਤੇ ਪਰਵਾਹ ਹੀ ਨਹੀਂ ਕੋਈ ਇਹਨਾਂ ਨੂੰ। ਬਹੁਤ ਬੰਦਾ ਹੀਰਾ ਹੈ। ਹੁਣ ਇਹ ਆ, ਲੱਭ ਜਾਵੇ ਡੈੱਡ ਬੋਡੀ, ਬੜੀ ਨਹੀਂ ਪਰੇਸ਼ਾਨੀ।